ਤਾਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਤੇ ਉਹਨਾਂ ਨੇ 10 ਤੋਂ 11 ਦਿਨ ਦੀ ਟਾਸਕ ਦਿੱਤੀ ਹੈ। ਜਿੱਥੇ ਵੀ ਪੰਜਾਬ 'ਚ ਫਲੱਡ ਆਏ ਆ, ਉਹਨਾਂ ਏਰੀਆ ਨੂੰ ਸਾਫ਼ ਕਰਨਾ, ਉਹਨਾਂ ਦੀ ਕਲੀਨਲੀਨੈਸ, ਤਾਂ ਕਿ ਸਾਡੇ ਪੰਜਾਬ ਦੇ ਲੋਕ ਕਿਸੇ ਬਿਮਾਰੀ ਤੋਂ ਜਾਂ ਕਿਸੇ ਚੀਜ਼ ਦਾ ਸ਼ਿਕਾਰ ਨਾ ਹੋਣ। ਦੇਖਦੇ ਹਾਂ ਜਦੋਂ ਬਰਸਾਤ ਆਉਂਦੀ ਹੈ, ਕਿੱਥੋਂ ਕਿੱਥੋਂ ਰੁੜ ਕੇ ਕੀ ਕੀ ਚੀਜ਼ਾਂ ਆਉਂਦੀਆਂ। ਕਈ ਵਾਰੀ ਪਸ਼ੂ ਵੀ ਆ ਜਾਂਦੇ ਮਰੇ ਹੋਏ, ਕੂੜਾ ਵੀ ਆ ਰਿਹਾ, ਇਹ ਵੀ ਆ ਰਿਹਾ। ਤੇ ਮੁੱਖ ਮੰਤਰੀ ਜੀ ਨੇ ਟੋਟਲ 11 ਦਿਨ ਦਿੱਤੇ ਆ ਔਰ ਸਾਰੇ ਐਮਐਲਏ ਦੀ ਡਿਊਟੀ ਲਗਾਈ ਹੈ, ਮਿਨਿਸਟਰ ਦੀ ਡਿਊਟੀ ਲਗਾਈ ਹੈ ਵੀ ਮੌਕੇ ਦੇ ਉੱਤੇ ਗਰਾਊਂਡ ਜ਼ੀਰੋ ਤੇ ਪਹੁੰਚ ਕੇ ਨਾਲ ਖੜੇ ਹੋਵੋ ਔਰ ਉਸ ਕਲੀਨਲੀਨੈਸ ਦਾ ਹਿੱਸਾ ਬਣੋ। ਤੇ ਉਸ ਸੰਬੰਧ ਦੇ ਵਿੱਚ ਮੇਰੇ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਕਾਰਪੋਰੇਸ਼ਨ ਦੇ ਨਗਰ ਦੇ ਕਮਿਸ਼ਨਰ ਮੈਡਮ ਜੋਤੀ ਬਾਲਾ ਮੱਟੂ ਜੀ ਦਾ, ਜਿੰਨੇ ਅਧਿਕਾਰੀਆਂ ਨੇ, ਐਕਸੀਅਨ ਸਾਡੇ ਕੁਲਦੀਪ ਜੀ ਖੜੇ ਆ, ਹਰਪ੍ਰੀਤ ਜੀ ਖੜੇ ਆ ਔਰ ਸਾਰੀ ਜਿਹੜੀ ਟੀਮ ਹੈਗੀ ਆ, ਇਹਨੇ ਬੜੇ ਅੱਛੇ ਢੰਗ ਨਾਲ, ਅਸੀਂ ਦੇਖਦੇ ਪਏ ਸੀ ਇੱਥੇ ਬਹੁਤ ਜ਼ਿਆਦਾ ਖਲਾਰਾ ਆ, ਇਹਨੂੰ ਟਾਈਮ ਲੱਗੇਗਾ, ਪਰ ਬੜਾ ਅੱਛਾ ਇਹ ਪੁਆਇੰਟ ਲਿਆ। ਔਰ ਜਦੋਂ ਕਿਉਂਕਿ ਇਹ ਪੁਆਇੰਟ ਜਿਹੜਾ ਹੈ ਡੂੰਘਾ ਹੁੰਦਾ ਗਿਆ, ਇਸ ਬਰਸਾਤ ਦੇ ਵਿੱਚ ਬਹੁਤ ਜ਼ਿਆਦਾ ਹੋ ਗਿਆ। ਪਹਿਲਾਂ ਕੋਈ 2, 2.5, 3 ਫੁੱਟ ਸੀਗਾ, ਲੇਕਿਨ ਹੁਣ ਦੇਖਦਾ 18 20 ਫੁੱਟ ਹੈ। ਤੇ ਮੈਂ ਤੁਰੰਤ ਜਿਹੜਾ ਹੈ ਮਾਨਯੋਗ ਮੁੱਖ ਮੰਤਰੀ ਜਿਹੜੇ ਸਾਡੇ ਹੈਗੇ ਗੋਇਲ ਸਾਹਿਬ, ਮੈਂ ਉਹਨਾਂ ਨੂੰ ਵੀ ਲਾਈਨ ਤੇ ਲਿਆ ਔਰ ਅਧਿਕਾਰੀਆਂ ਨੂੰ ਵੀ ਲਾਈਨ ਤੇ, ਨਾਲ ਹੀ ਉਹਨਾਂ ਨੇ ਲੈ ਲਿਆ ਲਾਈਨ ਤੇ। ਐਕਸੀਅਨ ਸਾਹਿਬ ਨੂੰ ਮੈਂ ਕੱਲ ਵੀ ਵਿਜ਼ਿਟ ਕਰਾਇਆ ਸੀ, ਬਟ ਅਨਫੋਰਚੂਨੇਟਲੀ ਕਿਉਂਕਿ ਇੱਥੇ ਬਰਸਾਤ ਕਰਕੇ ਮੈਂ ਵੀ ਅੱਜ ਵਿਜ਼ਿਟ ਕੀਤਾ ਬੜੇ ਦਿਨਾਂ ਬਾਅਦ ਇੱਥੇ, ਇਹ ਬਹੁਤ ਜ਼ਿਆਦਾ ਡੂੰਘਾ ਹੋ ਗਿਆ ਔਰ ਬਹੁਤ ਜ਼ਿਆਦਾ ਖਤਰਨਾਕ ਹੋ ਗਿਆ। ਔਰ ਇਸ ਪੁਆਇੰਟ ਨੂੰ ਨਾਲ ਕੱਲ ਪੂਰੀ ਟੀਮ ਬੁਲਾਈ ਹੈ ਡਰੇਨੇਜ ਦੀ ਔਰ ਪੀਡਬਲਯੂਡੀ ਦੀ, ਜਿਹੜਾ ਪੁਲ ਦਾ ਮੁਆਇਨਾ ਕਰੀ ਉੱਥੋਂ ਥੋੜਾ ਜਿਹਾ ਨਜ਼ਰ ਆ ਰਿਹਾ ਸੀ। ਇਹ ਸਮਾਂ ਮੈਂ ਕਦੀ ਵੀ ਕਿਸੇ ਕੰਮ ਦੇ ਵਿੱਚ ਵੀ ਕੁਤਾਹੀ ਬਰਦਾਸ਼ਤ ਨਹੀਂ ਕਰਦਾ। ਔਰ ਮੇਰੇ ਨਾਲ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ ਔਰ ਸਾਡੇ ਸਾਰੇ ਐਸਸੀ, ਆਪਣੇ ਐਮਸੀ ਸਾਹਿਬਾਨ, ਸਾਰੀ ਮੇਰੀ ਟੀਮ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ ਇੱਥੇ ਖੜੇ ਆ। ਅਸੀਂ ਤੁਰੰਤ ਜਿਹੜਾ ਹੈਗਾ ਇਹਨੂੰ ਤੇ ਜਿਹੜੇ ਜਿਹੜੇ ਕੰਮ ਹੋਣ ਵਾਲੇ ਆ, ਕਿਉਂਕਿ ਦੁਸ਼ਹਿਰਾ ਆ ਗਿਆ, ਮੇਨ ਮੇਲਾ, ਇਹ ਤੇ 1.5 ਲੱਖ ਤੋਂ ਜ਼ਿਆਦਾ ਲੋਕ ਇੱਥੇ ਆਉਂਦੇ ਆ। ਤੇ ਉਹਦੇ ਲਈ ਕੱਲ ਵੀ ਮੈਂ ਵਿਜ਼ਿਟ ਕੀਤਾ ਸੀ, ਉਹਦੇ ਲਈ ਜੋ ਪੁਖਤਾ ਪ੍ਰਬੰਧ ਹੈ, ਕਿਉਂਕਿ ਇਹ ਇੱਕ ਸੈਂਟੀਮੈਂਟਲ ਪੁਆਇੰਟ ਵੀ ਹੈ ਜੀ। ਕਿਉਂਕਿ ਇੱਥੇ ਚੱਲਿਆ ਜਦੋਂ ਦੀ ਅਸੀਂ ਹੋਸ਼ ਸਾਂਭੀ ਆ, ਬਰਸਾਤ ਨੇ ਕਦੀ ਖੈਰ ਕਦੀ ਇੱਥੇ ਕਿਸੇ ਕਿਸਮ ਦਾ ਕਦੀ ਨੁਕਸਾਨ ਨਹੀਂ ਹੋਇਆ, ਪਰ ਸਾਨੂੰ ਫੇਰ ਵੀ ਪ੍ਰੀਕਾਸ਼ਨਰੀ ਮੈਟਰ ਲੈਣੇ ਚਾਹੀਦੇ ਆ। ਚਾਹੇ ਰਾਮਲੀਲਾ ਕਮੇਟੀ ਹੈ, ਉਹਨਾਂ ਨੂੰ ਮੈਂ ਕੱਲ ਕਹਿਤਾ ਸੀ, ਜਦੋਂ ਝੂਲਿਆਂ ਦੀ ਗੱਲ ਚੱਲੀ ਹੈ, ਮੈਂ ਵੱਡੇ ਝੂਲੇ ਬਿਲਕੁਲ ਮਨਾ ਕਰਤੇ, ਮੈਂ ਕਿਹਾ ਬਿਲਕੁਲ ਨਹੀਂ ਲੱਗੂਗੇ, ਨਾਰਮਲ ਝੂਲੇ ਲਾ ਲਓ। ਅਗਰ ਕੋਈ ਇੰਡੀਕੇਸ਼ਨ ਆਂਦਾ ਬਰਸਾਤ ਦਾ, ਤਾਂ ਫਿਰ ਜਿਹੜਾ ਹੈ ਪਬਲਿਕ ਨੂੰ ਅਸੀਂ ਅਵੇਅਰ ਕਰਕੇ ਅਸੀਂ ਇੱਥੇ ਫਿਰ ਉਸ ਦਿਨ ਉਹ ਪ੍ਰੋਗਰਾਮ ਨਹੀਂ ਕਰਾਂਗੇ।
ਸਰ, ਇੱਥੇ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ ਜੀ।
ਜੀ ਹਾਂ, ਇਹਦੇ ਮੈਂ ਤੁਰੰਤ ਤੁਹਾਡੇ ਸਾਹਮਣੇ ਹੀ ਗੱਲ ਜਿਹੜੀ ਅਧਿਕਾਰੀਆਂ ਨਾਲ ਕਰ ਰਿਹਾ ਸੀ, ਅਗਰ ਕੋਈ ਇੱਥੇ ਮੈਨੂੰ ਤੁਰੰਤ ਜਿਹੜਾ ਇੱਥੇ ਕੱਲ ਤੋਂ ਮੈਂ ਇਹਨਾਂ ਨੂੰ ਚਾਹੂੰਗਾ, ਕੱਲ ਤੋਂ ਮੈਨੂੰ ਐਕਸ਼ਨ ਪਲਾਨ ਦੇਵੇ ਅਸੀਂ ਕਿੰਨੇ ਦਿਨ ਚ ਇਹਨੂੰ ਠੀਕ ਕਰਨਾ। ਠੀਕ ਹੈ, ਜਾਲ ਮੈਂ ਇਹਨਾਂ ਨੂੰ ਕਹਿ ਦਿੱਤਾ, ਉਹਨਾਂ ਨੂੰ ਮੇਰੇ ਮਿਨਿਸਟਰ ਸਾਹਿਬ ਨੇ ਵੀ ਕਹਿ ਦਿੱਤਾ, ਉਹਨਾਂ ਨੇ ਬਿਲਕੁਲ ਬਲੰਟਲੀ ਕਿਹਾ ਔਰ ਉਹਨਾਂ ਨੇ ਇਹ ਵੀ ਮੈਨੂੰ ਕਿਹਾ ਵੀ ਤੁਸੀਂ ਇਸ ਮਹਿਕਮੇ ਦੇ ਮੰਤਰੀ ਨੇ, ਮੈਂ ਬਿਲਕੁਲ ਰਿਹਾ ਔਰ ਅਧਿਕਾਰੀਆਂ ਨੂੰ ਵੀ ਇਸ ਗੱਲ ਦਾ ਪਤਾ, ਮੈਂ ਉਹਨਾਂ ਨੂੰ ਕਿਹਾ ਵੀ ਤੁਰੰਤ ਜਿਹੜਾ ਇੱਥੇ ਕੱਲ ਕਾਰਵਾਈ ਚੱਲੂ।
ਐਮਐਲਏ ਸਾਹਿਬ।
ਦੇਖੋ, ਕੱਲ ਮੈਂ ਪਰਸੋਂ ਮੈਡਮ ਡਿਪਟੀ ਕਮਿਸ਼ਨਰ ਦੇ ਨਾਲ ਸਾਰੀ ਐਨਐਚ ਵਾਲੇ ਅਧਿਕਾਰੀਆਂ ਨੇ, ਕਿਉਂਕਿ ਬਹੁਤ ਸਾਰੇ ਰੋਡ ਸਾਡੇ ਐਨਐਚ ਦੇ ਅਧੀਨ ਆਉਂਦੇ ਆ, ਸਾਡੇ ਲਈ ਸਰਕਾਰ ਲਈ ਬੜੀ ਸਮੱਸਿਆ ਹੁੰਦੀ ਆ, ਚਾਹੇ ਅਸੀਂ ਉਹਨਾਂ ਰੋਡ ਦੀ ਗੱਲ ਕਰੀਏ, ਚਾਹੇ KFC ਤੋਂ ਲੈ ਕੇ ਉਸ ਰੋਡ ਦੀ ਗੱਲ ਕਰੀਏ। ਤੁਹਾਨੂੰ ਵੀ ਪਤਾ 2015 ਤੋਂ ਰੋਡ ਟੁੱਟੀ ਰਹੀ ਉਹ 2022 ਤੱਕ। ਪਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ 14 ਕਰੋੜ ਰੁਪਏ ਦਾ ਮੋਟਰੇਬਲ ਰੋਡ ਕੀਤੀ ਸੀ ਅਸੀਂ, ਜਦਕਿ ਜ਼ਿੰਮੇਵਾਰੀ ਸਿੱਧੀ ਔਰ ਸਿੱਧੀ ਨੈਸ਼ਨਲ ਹਾਈਵੇ ਦੀ। ਇਹਦਾ ਮਤਲਬ ਕੀ ਸੀਗਾ ਵੀ ਅਸੀਂ ਅਲਰਟ ਮੋਡ ਤੇ ਰਹੇ ਮੈਂ ਹਮੇਸ਼ਾ ਹੀ, ਔਰ ਸਰਕਾਰ ਨੇ ਵੀ ਮੈਨੂੰ ਹਮੇਸ਼ਾ ਮਦਦ ਕੀਤੀ, ਕਿਸੇ ਕਿਸਮ ਦੀ ਕਮੀ ਨਹੀਂ ਛੱਡੀ। ਤੋ ਇਸ ਕਰਕੇ ਇਹਨਾਂ ਨੂੰ ਅਧਿਕਾਰੀਆਂ ਨੂੰ ਹੁਣ ਅਸੀਂ ਕੱਲ ਇਹਨਾਂ ਨੂੰ ਇਹਨਾਂ ਕੋਲ ਟਾਈਮ ਬਾਉਂਡ ਮੈਂ ਇਹਨਾਂ ਨੂੰ ਕਰਨਾ ਕਿ ਮੈਨੂੰ ਇੱਥੇ ਕਿੰਨੇ ਦਿਨ ਦੇ ਵਿੱਚ ਅਸੀਂ ਲਾ ਕੇ ਦੇ ਰਹੇ ਹਾਂ ਤਿੰਨੋਂ ਕਾਜ਼ਵਿਆਂ ਦੇ ਆਲੇ ਦੁਆਲੇ। ਇਹ ਕੱਲ ਤੋਂ ਆਪਣੇ ਐਕਸ਼ਨ ਪਲਾਨ ਮੈਨੂੰ ਦਊਗੇ ਕਿ ਅਸੀਂ ਇੰਨੇ ਦਿਨ ਚ ਇਹਨੂੰ ਕਰ ਰਹੇ ਜੀ। ਕੱਲ ਇੱਥੇ ਨਾਲ ਤੁਸੀਂ ਦੇਖੋਗੇ ਇੱਥੇ ਕੰਮ ਚਾਲੂ ਹੋਇਆ।